ਨਿਰਵੈਰ ਪੌਦਾ ਥੋੜ੍ਹਾ ਜਿਹਾ ਜਾਊਗਾ ਥੋੜ੍ਹਾ ਜਿਹਾ। ਠੀਕ ਹੈ ਜੀ। ਪਾਰਟੀ ਦੇ ਅਹੁਦੇਦਾਰ ਸੱਜਣ ਵੀ ਬੈਠੇ ਨੇ, ਚੌਂਕੀ ਇੰਚਾਰਜ ਸਬ ਇੰਸਪੈਕਟਰ ਕਮਲਜੀਤ ਸਿੰਘ ਤੇ ਸਾਡੇ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਇੰਸਪੈਕਟਰ ਜਤਿੰਦਰ ਸਿੰਘ ਜੀ, SHO Bagha ਪੁਰਾਣਾ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਸਤਿਕਾਰਯੋਗ ਦੋਸਤੋ, ਤੁਸੀਂ ਸਾਰੇ ਹੀ ਪੜ੍ਹੇ ਲਿਖੇ ਤੇ ਜ਼ਿੰਮੇਵਾਰ ਇਨਸਾਨ ਹੋ। ਪਿਛਲੇ ਕੁਝ ਸਾਲਾਂ ਤੋਂ ਆਪਾਂ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਸਾਰਿਆਂ ਨੇ ਰਲ ਕੇ। ਦਰਖਤਾਂ ਨੂੰ ਆਪਾਂ ਵੱਡੀ ਪੱਧਰ ਤੇ ਵੱਢਿਆ ਤੇ ਸਾੜਿਆ। ਇਹਦੇ 'ਚ ਇਕੱਲੇ ਆਪਾਂ ਹੀ ਨਹੀਂ, ਸਰਕਾਰਾਂ ਵੀ ਸ਼ਾਮਲ ਨੇ, ਕਿਉਂਕਿ ਸੜਕਾਂ ਬਣਾਉਣ ਦੇ ਨਾਂ ਤੇ ਵੱਡੇ ਪੱਧਰ ਤੇ ਦਰਖਤਾਂ ਦਾ ਕਤਲੇਆਮ ਹੋਇਆ, ਜਿਸ ਦੀ ਵਜ੍ਹਾ ਨਾਲ ਹਰ ਘਰ ਦੇ ਵਿੱਚ ਵੱਡੇ ਪੱਧਰ ਤੇ ਬਿਮਾਰੀਆਂ ਫੈਲੀਆਂ। ਕਿਉਂਕਿ ਜਿਹੜੇ ਦਰਖਤ ਹੁੰਦੇ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਬਹੁਤ ਜ਼ਰੂਰੀ ਆ। ਤੇ ਇੱਕ ਬਹੁਤ ਹੀ ਸ਼ਾਨਦਾਰ ਉਪਰਾਲਾ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ। ਅੱਜ 1000 ਪੌਦਾ ਵੰਡਿਆ ਜਾਣਾ ਹੈ ਵੱਖ-ਵੱਖ ਪੰਚਾਇਤਾਂ ਨੂੰ, ਜਿਹਦੀ ਸ਼ੁਰੂਆਤ ਆਪਾਂ ਅੱਜ ਕਰਨ ਲੱਗੇ ਹਾਂ। ਪਿਛਲੇ 15-20 ਦਿਨ ਪਹਿਲਾਂ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ ਕੈਨੇਡਾ ਗਏ ਸੀਗੇ ਤੇ ਕੈਨੇਡਾ ਤੋਂ ਜਿਹੜੇ ਬਾਈ ਮੇਜਰ ਜੀ ਬੈਠੇ ਨੇ ਹਰਗੇਵਾਲ ਤੋਂ, ਇਹਨਾਂ ਦੇ ਬੇਟੇ ਰਵੀ ਬਰਾੜ, ਤੁਸੀਂ ਸਾਰੇ ਜਾਣਦੇ ਹੀ ਹੋ, ਸਮਾਜ ਸੇਵੀ ਨੇ, ਬਹੁਤ ਵੱਡਾ ਸਮਾਜ ਸੇਵਾ ਦੇ ਵਿੱਚ ਉਹਨਾਂ ਦਾ ਹੱਥ ਹੈ। ਖਾਣਾ ਵਗੈਰਾ ਖਾਧਾ ਤੇ ਰਵੀ ਨੇ ਫੋਨ ਲਾਇਆ ਕਿ ਜਿੰਨੇ ਪੌਦੇ ਚਾਹੀਦੇ ਆ ਤੁਸੀਂ ਲੈ ਕੇ ਆਓ। ਕੱਲ੍ਹ ਅਸੀਂ ਬਾਬਾ ਜੀ ਕੋਲ ਗਏ ਤੇ ਉਹਨਾਂ ਦੇ ਜਿੰਨੇ ਚਾਹੀਦੇ ਲੈ ਜਾਓ, ਦੋ ਹਾਥੀ ਸੀਗੇ ਤੇ 1200 ਪੌਦਾ ਹੀ ਲੱਦਿਆ ਗਿਆ ਸਾਥੋਂ। ਕਹਿੰਦੇ ਇਹ ਲੈ ਆਓ, ਹੋਰ ਜਿੰਨੇ ਚਾਹੀਦੇ ਲੈ ਜਾਓ ਕਹਿੰਦੇ, ਪਰ ਕਹਿੰਦੇ ਵਾਅਦਾ ਕਰਕੇ ਜਾਓ, ਪੌਦੇ ਲੱਗਣੇ ਚਾਹੀਦੇ ਆ। ਦੋਸਤੋ, ਅੱਜ ਆਪਾਂ ਇਹ ਸ਼ੁਰੂਆਤ ਕੀਤੀ ਹੈ। ਧੰਨਵਾਦ ਪੰਜਾਬ ਪੁਲਿਸ ਦਾ, ਕਿਉਂਕਿ ਜਿਹੜੀ ਅੱਜ ਤੋਂ 15 ਸਾਲ ਪੁਲਿਸ ਸੀ, ਜਿਹੜਾ ਆਪਾਂ ਉਹਦਾ ਅਕਸ ਵੇਂਹਦੇ ਸੀਗੇ, ਪੁਲਿਸ ਦੇ ਨਾਂ ਤੋਂ ਲੋਕ ਡਰਦੇ ਸੀ, ਹੁਣ ਉਹ ਗੱਲਾਂ ਖਤਮ ਹੋ ਗਈਆਂ ਹੈ। ਸਾਰੇ ਨੌਜਵਾਨ ਮੁੰਡੇ ਆ ਔਰ ਇਹਨਾਂ ਨੇ ਆਪਣੀ ਛਵੀ ਨੂੰ ਇੱਕ ਸਮਾਜ ਸੇਵਾ ਦੇ ਰੂਪ ਦੇ ਵਿੱਚ ਸਮਾਜ ਦੇ ਸਾਹਮਣੇ ਲੈ ਕੇ ਆਂਦਾ।
ਧੰਨਵਾਦ ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਏ ਨੇ। ਇਹ ਉਪਰਾਲਾ ਮੇਰੇ ਵੀ ਦਿਲ ਦੀ ਇੱਛਾ ਸੀਗੀ। ਇਹ ਤਾਂ ਇੱਕ ਬਹੁਤ ਛੋਟਾ ਉਪਰਾਲਾ, ਜਿਸ ਤਰ੍ਹਾਂ ਦਾ ਆਪਣਾ ਵਾਤਾਵਰਨ ਅੱਜ ਕੱਲ੍ਹ ਚੱਲ ਰਿਹਾ, ਆਪਾਂ ਨੂੰ ਬਹੁਤ ਕੁਛ ਇਹਦਾ ਕਰਨ ਦੀ ਲੋੜ ਹੈ। ਚਲੋ ਇੱਕ ਇਹਨੂੰ ਛੋਟੀ ਜਿਹੀ ਸ਼ੁਰੂਆਤ ਸਮਝ ਕੇ ਆਪਾਂ ਕਰਦੇ ਹਾਂ। ਆਪਾਂ ਸਾਰੇ ਪਿੰਡਾਂ 'ਚ ਵੱਸਦੇ ਹਾਂ। ਮੈਂ ਸਪੈਸ਼ਲੀ ਮੈਂਸ਼ਨ ਕਰਨਾ ਚਾਹੂੰਗਾ, ਮੋਟਰਾਂ 'ਤੇ, ਸੜਕਾਂ 'ਤੇ, ਪਿੰਡ 'ਚ ਜਿੱਥੇ ਵੀ ਹੈ, ਆਪਾਂ ਇਹ ਬੂਟੇ ਲਾਈਏ, ਵੱਧ ਤੋਂ ਵੱਧ ਲਾਈਏ ਅਤੇ ਮਗਰੋਂ ਇਹਨਾਂ ਦੀ ਸੰਭਾਲ ਵੀ ਕਰੀਏ, ਤਾਂ ਕਿ ਆਪਾਂ ਆਪ ਦਾ ਯੋਗਦਾਨ ਵਾਤਾਵਰਨ ਨੂੰ ਸਹੀ ਕਰਨ ਦੇ ਵਿੱਚ ਪਾ ਸਕੀਏ। ਅਤੇ ਮੈਂ ਹੁਣ ਬੇਨਤੀ ਕਰੂੰਗਾ SHO ਸਾਹਿਬ ਨੂੰ ਕਿ ਇੱਕ ਪੌਦਾ ਚੌਂਕੀ ਦੇ ਵਿੱਚ ਹੀ ਲਾ ਕੇ ਉਹ ਇਸ ਮੁਹਿੰਮ ਦੀ ਸ਼ੁਰੂਆਤ ਕਰਨ ਅਤੇ ਦੋ ਸ਼ਬਦ ਪੰਚਾਇਤ ਨੂੰ ਕਹਿਣ।
ਤੇ ਪਿੰਡ ਦੇ ਮੋਹਤਬਰ ਬੰਦੇ ਇੱਥੇ ਪਹੁੰਚੇ ਹੈਗੇ, SHO ਸਾਹਿਬ ਜਤਿੰਦਰ ਸਿੰਘ ਜੀ ਪਹੁੰਚੇ ਹੈਗੇ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਆਪਣੇ ਸਰਦਾਰ ਕਮਲਜੀਤ ਸਿੰਘ ਚੌਂਕੀ ਇੰਚਾਰਜ, ਇਹਨਾਂ ਦਾ ਬਹੁਤ ਸੋਹਣਾ ਉਪਰਾਲਾ ਹੈ ਜਿਹੜਾ ਕਿ ਰੁੱਖ ਲਗਾਉਣ ਦਾ ਸ਼ੁਰੂ ਕੀਤਾ ਇਹਨਾਂ ਨੇ। ਤੇ ਆਪਾਂ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇਹਨਾਂ ਦਾ, ਜਾ ਕੇ ਵੱਧ ਤੋਂ ਵੱਧ ਆਪਾਂ ਵੀ ਰੁੱਖ ਲਗਾਈਏ, ਇਹ ਉਪਰਾਲੇ ਨੂੰ ਅੱਗੇ ਤੋਰੀਏ। ਬਹੁਤ ਧੰਨਵਾਦ ਜੀ।
ਅੱਜ ਇੱਥੇ ਸਾਡੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਹੋਏ ਸਾਰੇ ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਤੇ ਪਿੰਡ ਦੇ ਹੋਰ ਪਤਵੰਤੇ ਸੱਜਣ, ਚੌਂਕੀ ਦੇ ਸਾਰੇ ਪਿੰਡਾਂ ਤੋਂ ਸੰਗਤ ਆਈ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਸਾਡੇ ਸੱਦੇ ਤੇ ਇੱਥੇ ਇਕੱਠੇ ਹੋਏ ਹੋ। ਇਹ ਸਾਡੇ ਚੌਂਕੀ ਇੰਚਾਰਜ ਸਾਹਿਬ ਵੱਲੋਂ ਬੜਾ ਵਧੀਆ ਜਿਹੜਾ ਉਪਰਾਲਾ, ਇਨੀਸ਼ੀਏਟਿਵ ਲੈ ਕੇ ਪੌਦੇ ਤੁਹਾਡੇ ਪਿੰਡਾਂ 'ਚ ਤੁਹਾਨੂੰ ਜਿਹੜੇ ਆ ਵੰਡੇ ਜਾ ਰਹੇ ਹਨ। ਤੇ ਅਸੀਂ ਆਸ ਉਮੀਦ ਕਰਦੇ ਹਾਂ ਤੁਹਾਡੇ ਤੋਂ ਕਿ ਤੁਸੀਂ ਨਾ ਸਿਰਫ ਇਹ ਪੌਦੇ ਲਾਓਗੇ, ਸਗੋਂ ਇਹਨਾਂ ਦੀ ਦੇਖਭਾਲ, ਸਾਂਭ ਸੰਭਾਲ ਵੀ ਬੜੀ ਜ਼ਿੰਮੇਵਾਰੀ ਨਾਲ ਕਰੋਗੇ, ਤਾਂ ਕਿ ਆਪਾਂ ਆਪਣਾ ਜੋ ਬਣਦਾ ਯੋਗਦਾਨ ਹੈ ਉਹ ਵਾਤਾਵਰਨ ਦੀ ਸਾਂਭ ਸੰਭਾਲ ਵਿੱਚ, ਆਪਣਾ ਹਵਾ ਪਾਣੀ ਸ਼ੁੱਧ ਕਰਨ ਵਿੱਚ ਪਾ ਸਕੀਏ। ਤੇ ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਸਭ ਦਾ ਧੰਨਵਾਦ ਕਰਦਾ ਜੀ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਣਯੋਗ SSP Shri Ajay Gandhi ji IPS Moga, ਉਹਨਾਂ ਦੇ ਦਿਸ਼ਾ ਨਿਰਦੇਸ਼ ਅਤੇ ਮਾਣਯੋਗ DSP ਸਾਹਿਬ ਬਾਘਾ ਪੁਰਾਣਾ ਜੀ ਦੇ ਸੁਪਰਵਿਜ਼ਨ ਹੇਠ ਅੱਜ ਚੌਂਕੀ ਨੱਥੂਵਾਲਾ ਵਿਖੇ ਮੇਰੇ ਵੱਲੋਂ ਅਤੇ ਚੌਂਕੀ ਇੰਚਾਰਜ ਕਮਲਜੀਤ ਸਿੰਘ ਵੱਲੋਂ ਜਿਹੜੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੂਟੇ ਵੰਡੇ ਗਏ ਹਨ। ਇਸ ਬੂਟੇ ਵੰਡਣ ਦੇ ਪ੍ਰੋਗਰਾਮ ਦਾ ਮੇਨ ਮਕਸਦ ਜੋ ਪੰਜਾਬ ਪੁਲਿਸ ਵੱਲੋਂ ਇਹ ਹੈ ਕਿ ਪਿੰਡਾਂ ਵਿੱਚ ਇਹ ਪੌਦੇ ਸਰਪੰਚਾਂ ਵੱਲੋਂ, ਪੰਚਾਂ ਵੱਲੋਂ ਤੇ ਹੋਰ ਮੋਹਤਬਰ ਆਦਮੀਆਂ ਵੱਲੋਂ ਲਗਾਏ ਜਾਣ, ਤਾਂ ਜੋ ਜੋ ਵਾਤਾਵਰਨ ਹੈ ਉਸ ਵਿੱਚ ਆਪਾਂ ਆਪਣਾ ਬਣਦਾ ਯੋਗਦਾਨ ਪਾ ਸਕੀਏ ਅਤੇ ਆਪਣਾ ਹਵਾ ਪਾਣੀ ਸ਼ੁੱਧ ਹੋਵੇ। ਇਸ 1000 ਦੇ ਕਰੀਬ ਜਿਹੜਾ ਬੂਟਾ ਉਹ ਵੰਡ ਰਹੇ ਹਾਂ ਜੀ ਅਤੇ ਇਸ ਲੜੀ ਨੂੰ ਅੱਗੇ ਤੋਰਦਿਆਂ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਜਿਹੜੇ ਬੂਟੇ ਆ ਉਹ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੰਡੇ ਜਾਣਗੇ। ਠੀਕ ਹੈ।